ਸੁਣਿਆ ਉਹਦੇ ਚੋਂ ਕਹਿ ਰਿਹਾ ਕਿ ਮੁੱਖ ਮੰਤਰੀ ਨੇ ਕਿਹਾ, ਮਾਨ ਸਾਹਿਬ ਨੇ, ਕਿ ਜਿੰਨੇ ਬਲੌਗਰ ਆ ਸਾਰੇ ਦੱਬਣੇ ਆ। ਲੈ ਹੁਣ ਮੁੱਖ ਮੰਤਰੀ ਇਹਨਾਂ ਕੰਮਾਂ ਤੇ ਆ ਗਿਆ ਵੀ ਜਿਹੜੇ ਕੋਈ ਸੋਸ਼ਲ ਮੀਡੀਆ ਤੇ ਬੋਲਦੇ ਉਹ ਵੀ ਦੱਬ ਦਿਓ।
ਉਹੀ ਗੱਲ ਹੈ ਜੀ, ਬਲੋਗਰ ਹੀ ਸਮਝ ਜੀ।
ਇਹ ਨਾ ਵਿਸ਼ਵਜੀਤ, ਇਹਨਾਂ ਨੇ ਮੇਰੇ ਨਾਲ ਜਿਹੜੇ ਮੁੰਡੇ ਹੁੰਦੇ ਨੇ ਨਾ, ਉਹਨਾਂ ਨੂੰ ਵੀ ਫੋਨ ਕਰੀ ਜਾਂਦੇ ਆ, ਕੋਈ ਮੁਨਸ਼ੀ ਦਾ ਆ ਗਿਆ, ਕੋਈ ਸੀ ਇੰਚਾਰਜ ਦਾ ਆ ਗਿਆ, ਕੋਈ ਥਾਣੇ ਆ ਕੇ ਜਾਓ ਜੀ, ਤੁਸੀਂ ਆਪਣੀ ਕਿਹੜੀ ਆਈਡੀ ਚਲਾਉਂਦੇ ਹੋ ਜੀ, ਤੁਸੀਂ ਤੂੰ ਥੋੜਾ ਦਬ ਰਿਹਾ।
ਜੀ ਬਾਈ ਜੀ। ਨਹੀਂ, ਅਸਲ 'ਚ ਨਾ ਬਾਈ ਜੀ ਮੇਰੀ
ਐ ਤਾਂ ਇਹ ਐ ਤਾਂ ਇਹ ਜੇ ਆਪਾਂ ਐ ਦਬਣ ਲੱਗ ਗਏ ਨਾ, ਇਹ ਤਾਂ ਇਹ ਦੇਖੋ, ਇਹ ਇਹੀ ਕਿਹੜਾ ਕਾਨੂੰਨ ਕਹਿੰਦਾ, ਕਿਹੜਾ ਸੰਵਿਧਾਨ ਕਹਿੰਦਾ ਕਿ ਤੁਸੀਂ ਕਿਸੇ ਬੰਦੇ ਨੂੰ ਬੁਲਾ ਕੇ ਥਾਣੇ ਦੇ ਵਿੱਚ ਤੇ ਉਹਦੀ ਪੁੱਛਗਿੱਛ ਕਰੋ ਤੇ ਡਰਾਓ ਧਮਕਾਓ।
ਹੈਲੋ।
ਹੈਲੋ
ਹਾਂਜੀ ਬਾਈ ਜੀ।
ਵਿਸ਼ਵਜੀਤ ਸਿੰਘ ਫਾਜ਼ਿਲਕਾ ਤੋਂ
ਹਾਂਜੀ ਹਾਂਜੀ ਬਾਈ ਜੀ।
ਲੱਖਾ ਸਿੰਘ ਬੋਲਦਾ ਸਿਧਾਣਾ।
ਅੱਛਾ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਆ? ਠੀਕ ਠਾਕ ਆ?
ਹਾਂ, ਸ਼ੁਕਰ ਹੈ ਬਾਈ ਜੀ, ਚੱਲ ਰਹੀ ਹੈ ਦਵਾਈ ਬੂਟੀ।
ਬੜੇ ਦਬਕੇ ਦੁਬਕੇ ਮਾਰੀ ਜਾਂਦਾ ਤੈਨੂੰ, ਮੁਨਸ਼ੀ ਆ ਕੌਣ ਆ?
ਪਤਾ ਨਹੀਂ ਜੀ ਕੌਣ ਹੈ ਜੀ, ਇਹ ਕਹਿੰਦਾ ਮੈਂ ਪ੍ਰੇਮ ਚੰਦ ਮੁੰਸ਼ੀ ਬੋਲਦਾ। ਮੈਂ ਉਦੋਂ ਟੀਕੇ ਲਵਾ ਰਿਹਾ ਸੀ ਤੇ ਪਹਿਲਾਂ ਮੁੰਡੇ ਨੇ ਫੋਨ ਚੱਕਿਆ ਫਿਰ।
ਇੱਕ ਤਾਂ ਛੋਟੇ ਵੀਰ ਮੇਰੀ ਗੱਲ ਸੁਣ ਲੈ ਧਿਆਨ ਦੇ ਨਾਲ, ਦਬਣਾ ਨਹੀਂ, ਡਰਨਾ ਨਹੀਂ, ਠੀਕ ਆ ਨਾ?
ਜੀ ਬਾਈ ਜੀ। ਨਹੀਂ ਨਹੀਂ ਬਾਈ ਜੀ, ਹਾਂਜੀ ਹਾਂਜੀ।
ਹਾਂ, ਇਹਨਾਂ ਨੂੰ ਕੋਈ ਵੀ ਤੈਨੂੰ ਕਿਸੇ ਅਧਿਕਾਰੀ ਦਾ ਫੋਨ ਆਉਂਦਾ, ਕਿਸੇ ਐਸਐਚਓ ਦਾ, ਕਿਸੇ ਡੀਐਸਪੀ, ਕਿਸੇ ਮੁਨਸ਼ੀ ਦਾ, ਉਹਨੂੰ ਕਹਿ ਜੀ ਮੇਰੇ ਖਿਲਾਫ ਕੋਈ ਮੁਕੱਦਮਾ ਦਰਜ ਹੈ, ਮੇਰੇ ਖਿਲਾਫ ਕੋਈ ਵਾਰੰਟ ਜਾਰੀ ਹੋਇਆ, ਤਾਂ ਮੈਨੂੰ ਪਰਵਾਨਾ ਕੱਟੋ, ਜੇ ਤੁਸੀਂ ਮੈਨੂੰ ਕਿਸੇ ਥਾਣੇ 'ਚ ਬੁਲਾਉਣਾ ਚਾਹੁੰਦੇ ਆ ਤਾਂ
ਜੀ ਜੀ ਜੀ, ਜੀ ਜੀ
ਮੈਂ ਨਹੀਂ ਆਉਂਗਾ।
ਜੀ।
ਕਿਹੜਾ ਕਾਨੂੰਨ ਕਹਿੰਦਾ, ਕਿਹੜਾ ਸੰਵਿਧਾਨ ਕਹਿੰਦਾ ਕਿ ਤੁਸੀਂ ਕਿਸੇ ਬੰਦੇ ਨੂੰ ਬੁਲਾ ਕੇ ਥਾਣੇ ਦੇ ਵਿੱਚ ਤੇ ਉਹਦੀ ਪੁੱਛਗਿੱਛ ਕਰੋ ਤੇ ਡਰਾਓ ਧਮਕਾਓ?
ਇਹ ਤਾਂ ਸਿੱਧੇ ਆਂਦੇ ਜੀ ਇਹ ਤੁਸੀਂ।
ਆ ਮੈਂ ਨਾ ਤੇਰਾ ਮੈਂ ਆ ਸੁਣੀ ਆ ਹੁਣ ਤੈਨੂੰ, ਮੈਂ ਤੇਰੀ ਸੁਣ ਰਿਹਾ ਸੀਗਾ ਆਪਣੀ ਉਹ ਤੇਰੀ ਚੱਲ ਰਹੀ ਆ ਚੈਨਲਾਂ ਦੇ ਉੱਤੇ।
ਜੀ ਬਾਈ ਜੀ।
ਹਾਂ, ਤੂੰ ਤੂੰ ਥੋੜਾ ਦਬ ਰਿਹਾ।
ਨਹੀਂ, ਅਸਲ 'ਚ ਨਾ ਬਾਈ ਜੀ ਮੇਰੀ
ਐ ਤਾਂ ਇਹ ਐ ਤਾਂ ਇਹ ਜੇ ਆਪਾਂ ਐ ਦਬਣ ਲੱਗ ਗਏ ਨਾ, ਇਹ ਤਾਂ ਇਹ ਦੇਖੋ, ਇਹ ਇਹੀ ਤਾਂ ਦਹਿਸ਼ਤ ਹੁੰਦੀ ਆ।
ਜੀ ਜੀ।
ਫਲੈਗ ਮਾਰਚ ਕਰ ਦਿਓ ਜੀ, ਨੈੱਟ ਬੰਦ ਕਰ ਦਿਓ ਜੀ, ਫੋਰਸਾਂ ਲਾ ਦਿਓ ਜੀ, ਫਲਾਨੇ ਨੂੰ ਫੋਨ ਕਰਤਾ ਉਹਨੂੰ ਦਬਕਾ ਲਓ, ਤੂੰ ਥਾਣੇ ਆ ਕੇ ਜਾ, ਤੂੰ ਥਾਣੇ ਆ ਕੇ ਜਾ।
ਜੀ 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 ਬਿਲਕੁਲ
ਥਾਣਾ ਕੋਈ ਗੱਲ ਨਹੀਂ, ਥਾਣਾ ਆਪਣੇ ਉੱਤੇ ਨਹੀਂ ਡਿੱਗਦਾ, ਜੇਲ੍ਹਾਂ ਉੱਤੇ ਨਹੀਂ ਡਿੱਗਦੀਆਂ।
ਬਿਲਕੁਲ ਜੀ।
ਹਾਂ, ਦਬਣਾ ਕਿਸੇ ਪ੍ਰਕਾਰ ਦਾ ਕੋਈ ਗੱਲਬਾਤ ਆ ਮੇਰੇ ਨਾਲ ਜਦੋਂ ਮਰਜ਼ੀ, ਜਿਹੜਾ ਤੈਨੂੰ ਅਧਿਕਾਰੀ ਫੋਨ ਕਰਦਾ ਮੇਰੇ ਨਾਲ ਗੱਲ ਕਰਾਈ,
ਬਸ ਕੋਈ ਗੱਲ ਨਹੀਂ ਬਾਈ ਜੀ, ਉਹ ਨਾ ਬਾਈ ਜੀ ਮੈਂ ਦਬ ਨਹੀਂ, ਅਸਲ 'ਚ ਮੇਰੀ ਬਸ ਠੀਕ ਹੈ ਜੀ।
ਠੀਕ ਆ? ਹੁਣ ਤੈਨੂੰ ਦੁਬਾਰੇ ਫੋਨ ਆਇਆ ਨਾ, ਕਹਿ ਜੀ ਮੈਂ ਆਉਣਾ। ਸੁਣ ਸੁਣ ਬਸਜੀਤ, ਜੇ ਦੁਬਾਰੇ ਫੋਨ ਆਇਆ ਕਹਿ ਮੈਂ ਆਉਣਾ, ਮੈਨੂੰ ਦੱਸ ਦੀ। ਤੈਨੂੰ ਨਾ ਮੈਂ ਵਕੀਲ ਤੋਰੂੰਗਾ ਦੋ, ਨਾਲ ਤੇਰੇ ਮੈਂ ਤੋਰੂੰਗਾ ਮੀਡੀਆ, ਤੇ ਪੁੱਛੀਗਾ ਦੱਸੋ ਜੀ ਕਾਹਦੇ ਲਈ ਬੁਲਾ ਰਹੇ ਹੋ ਦੱਸੋ।
ਜੀ ਜੀ। ਠੀਕ ਹੈ ਬਾਈ। ਠੀਕ ਹੈ ਬਾਈ ਜੀ, ਠੀਕ ਹੈ ਜੀ।
ਹਾਂ, ਤੇ ਉਦੋਂ ਬਾਅਦ ਸਾਰਾ ਆਪਾਂ ਉਹ ਸਾਰਾ ਰਿਕਾਰਡ ਰਿਕੂਡ ਕਰਕੇ ਸਾਰੀ ਤੇ ਹਾਈ ਕੋਰਟ ਲੈ ਕੇ ਜਾਂਦੇ ਇਹਨਾਂ ਨੂੰ।
ਬਸ ਕੋਈ ਗੱਲ ਨਹੀਂ ਬਾਈ ਜੀ।
ਹਾਂ, ਐ ਨਹੀਂ ਸੂਤ ਆਉਂਦੇ, ਇਹ ਤੇਰੇ ਨਾਲ ਨਹੀਂ ਹੋਇਆ, ਮੈਂ ਤੈਨੂੰ ਹੋਰ ਦੱਸਦਾ।
ਜੀ।
ਇਹ ਨਾ ਵਿਸ਼ਵਜੀਤ, ਇਹਨਾਂ ਨੇ ਮੇਰੇ ਨਾਲ ਜਿਹੜੇ ਮੁੰਡੇ ਹੁੰਦੇ ਨੇ ਨਾ, ਉਹਨਾਂ ਨੂੰ ਵੀ ਫੋਨ ਕਰੀ ਜਾਂਦੇ ਆ, ਕੋਈ ਮੁਨਸ਼ੀ ਦਾ ਆ ਗਿਆ, ਕਿਤੇ ਸੀ ਇੰਚਾਰਜ ਦਾ ਆ ਗਿਆ, ਕੋਈ ਥਾਣੇ ਆ ਕੇ ਜਾਓ ਜੀ, ਤੁਸੀਂ ਆਪਣੀ ਕਿਹੜੀ ਆਈਡੀ ਚਲਾਉਂਦੇ ਹੋ ਜੀ, ਤੁਸੀਂ ਆਪਣਾ।
ਜੀ ਬਾਈ ਜੀ।
ਅੱਛਾ, ਗਾਹਾਂ ਬੁਲਾ ਕਈ ਦਾ ਬਾਗੇ, ਮੈਨੂੰ ਦੱਸੇ ਬਿਨਾਂ ਬਾਗੇ ਕਈ।
ਅੱਛਾ ਜੀ।
ਉਹਨਾਂ ਦਾ ਪਤਾ ਕੀ ਕਰ ਰਿਹਾ, ਤੁਹਾਡੇ ਨਾਨਕੇ ਕਿੱਥੇ ਆ, ਤੇਰੀਆਂ ਮਾਸੀਆਂ ਕਿੱਥੇ ਬਹਿ ਗਈਆਂ, ਤੇਰੀਆਂ ਭੂਆ ਕਿੱਥੇ ਬਹਿ ਗਈਆਂ।
ਜੀ। ਜੀ।
ਉਹ ਇੱਕ ਡਰਾਉਣ ਦਾ ਤਰੀਕਾ ਹੁੰਦਾ ਵੀ ਇੰਨੇ ਨਾਲ ਹੀ ਇਹ ਡਰ ਜਾਣ।
ਤੇ ਨਹੀਂ।
ਇਹ ਵਿਸ਼ਵਜੀਤ ਮੇਰੀ ਗੱਲ ਸੁਣ ਵੀਰ ਮੇਰੇ, ਅੱਜ ਆਪਾਂ ਪੰਜਾਬ ਦੀ ਲੜਾਈ ਲੜੇ ਲੜ ਰਹੇ ਆ ਨਾ, ਚੱਲੇ ਆ, ਸਿਰ ਤੇ ਕਫਨ ਬੰਨ੍ਹ ਕੇ ਚੱਲੇ ਆ, ਤਾਂ ਫਿਰ ਸਾਨੂੰ ਇਹੋ ਜਿਹੀਆਂ ਜਿਹੜੀਆਂ ਗਿੱਦੜ ਧਮਕੀਆਂ ਦਿੰਦੇ ਆ ਡਰਨੀਆਂ ਨਹੀਂ ਚਾਹੀਦਾ ਸਾਨੂੰ।
ਬਿਲਕੁਲ ਬਾਈ ਜੀ, ਕੋਈ ਸ਼ੱਕ ਨਹੀਂ।
ਕੋਈ ਗੱਲ ਨਹੀਂ ਕਹਿ, ਤੁਹਾਡੇ ਕੋਲੇ ਕਾਨੂੰਨ ਅਸੀਂ ਵੀ ਜਾਣਦੇ ਆ, ਤੁਸੀਂ ਜਾਣਦੇ ਹੋ,
ਬਿਲਕੁਲ ਜੀ।
ਤੁਸੀਂ ਪੜ੍ਹਿਆ ਤੇ ਅਸੀਂ ਹੰਢਾਇਆ, ਠੀਕ ਹੈ ਨਾ।
ਜੀ
ਇੰਨਾ ਨਹੀਂ ਸਾਨੂੰ ਵੀ ਤੁਸੀਂ ਅਸੀਂ ਬੁੱਧੂ ਤੁਰੇ ਫਿਰਦੇ ਆ, ਤੁਸੀਂ ਜਿਵੇਂ ਮਰਜ਼ੀ ਰੱਖ ਕੇ ਸਾਨੂੰ ਡਰਾ ਲਓਗੇ, ਧਮਕਾ ਲਓਗੇ।
ਜੀ ਜੀ
ਇਹਨਾਂ ਨੂੰ ਐ ਤਰੀਕੇ ਨਾਲ, ਦਲੀਲ ਨਾਲ, ਸਲੀਕੇ ਨਾਲ, ਪਿਆਰ ਨਾਲ ਬੋਲਣਾ।
ਜੀ ਜੀ
ਹਾਂ, ਗੱਲ ਇਹਨਾਂ ਨੂੰ ਠੋਕ ਕੇ ਰੱਖਣੀ ਹੈ। ਕਈ ਦੱਸੋ ਆਉਣੇ ਆ, ਕੋਈ ਗੱਲ ਨਹੀਂ, ਥਾਣੇ 'ਚ ਆ ਜਾਂਦੇ ਆ ਅਸੀਂ। ਇਹ ਇੱਕ ਮੈਂ ਤਾਂ ਹੈਰਾਨ ਆ, ਉਹ ਮੈਂ ਸੁਣਿਆ ਉਹਦੇ ਚੋਂ ਕਹਿ ਰਿਹਾ ਕਿ ਮੁੱਖ ਮੰਤਰੀ ਨੇ ਕਿਹਾ, ਮਾਨ ਸਾਹਿਬ ਨੇ, ਕਿ ਜਿੰਨੇ ਬਲੌਗਰ ਆ ਸਾਰੇ ਦੱਬਣੇ ਆ।
ਜੀ।
ਲੈ ਹੁਣ ਮੁੱਖ ਮੰਤਰੀ ਇਹਨਾਂ ਕੰਮਾਂ ਤੇ ਆ ਗਿਆ ਵੀ ਜਿਹੜੇ ਕੋਈ ਸੋਸ਼ਲ ਮੀਡੀਆ ਤੇ ਬੋਲਦੇ ਉਹ ਵੀ ਦੱਬ ਦਿਓ।
ਉਹੀ ਗੱਲ ਹੈ ਜੀ, ਬਲੋਗਰ ਹੀ ਸਮਝ ਗਏ। ਉਹ ਕੰਮ ਹੀ ਇਹ ਰਹਿ ਗਿਆ ਨਾ, ਉਹਨੂੰ ਕੋਈ ਕੰਮ ਤਾਂ ਹੈ ਨਹੀਂ ਹੋਰ ਕੋਈ।
ਨਾਲੇ ਨਾਲੇ ਯਾਰ ਮੈਂ ਤੈਨੂੰ ਇੱਕ ਦੋ ਵਾਰੀ ਅੱਗੇ ਵੀ ਸੁਣਿਆ, ਮੈਂ ਤਾਂ ਸੁਣਿਆ ਨਹੀਂ ਵੀ ਕਿ ਤੂੰ ਗਾਲਾਂ ਕੱਢਦਾ ਕਿਸੇ ਨੂੰ, ਕਿਸੇ ਧੀ ਭੈਣ ਬਾਰੇ ਮਾੜਾ ਬੋਲਿਆ।
ਬਿਲਕੁਲ ਜੀ।
ਤੂੰ ਉੱਤੇ ਵੀ ਬੋਲ ਕੇ ਗਿਆ ਇੱਥੇ ਕੋਟ ਦੁਨੇ ਆਇਆ ਸੀ ਜਿੱਦੇ।
ਹਾਂ, ਉਹਦੇ ਉਹੀ ਆਂਦਾ, ਕਹਿੰਦਾ ਥਾਪੀਆਂ ਮਾਰ ਮਾਰ ਬੋਲਦਾ ਸੀ।
ਅੱਛਾ ਅੱਛਾ, ਤੈਨੂੰ ਕਹਿੰਦਾ ਥਾਪੀਆਂ ਮਾਰ ਮਾਰ ਬੋਲਦਾ ਸੀ।
ਹਾਂ, ਕਹਿੰਦਾ ਭਾਨੇ ਦੇ ਕਿਉਂ ਤੂੰ ਗਿਆ ਉੱਥੇ, ਮੁੰਡੇ ਨਾਲ ਗੱਲ ਹੋਈ ਹੈ, ਕਹਿੰਦਾ ਭਾਨੇ ਦੀ ਸਪੋਰਟ ਕਿਉਂ ਕਰਦਾ? ਤੇ ਉਹ ਆਂਦਾ ਵੀ ਇੱਕ ਤਾਂ ਬਿਮਾਰ ਪਿਆ।
ਲੈ ਹੱਦ ਹੋ ਗਈ ਸਾਲਾ, ਕਿੱਡੇ ਯਾਰ ਕਿੱਡੀਆਂ ਘਟੀਆ ਹਰਕਤਾਂ ਦੇ ਉਤਰੇ ਵੇ ਨੇ, ਕਮਾਲ ਹੋਈ ਪਈ ਆ ਯਾਰ।
ਮੈਂ ਨਾ ਬਾਈ ਜੀ ਮੇਰੀ ਆਵਾਜ਼ ਵੈਸੇ ਹੀ ਤੁਸੀਂ ਭਲਾ ਵੀ। ਹਾਂ,
ਥਾਪੀਆਂ ਕਿ ਮੈਂ ਮਾਰੂੰਗਾ, ਮੇਰਾ ਹੱਥ ਹੈ, ਮੇਰਾ ਪੱਟ ਹੈ, ਮੇਰੀ ਜ਼ਰੂਰਤ ਹੈ, ਮਾਰੂੰਗਾ ਮੈਂ ਥਾਪੀ ਮਾਰਨਾ।
ਨਹੀਂ ਮੈਨੂੰ ਉਂਝ, ਹਾਂ ਬਿਲਕੁਲ ਜੀ, ਉਂਝ ਵੀ ਮੈਨੂੰ ਬੜਾ ਇਹਨਾਂ ਨੂੰ।
ਇਹ ਥਾਪੀ ਨੂੰ ਪੁੱਛਣਾ ਸੀ ਤੂੰ ਵੀ ਥਾਪੀ ਮਾਰਨਾ ਕਾਨੂੰਨਨ ਅਪਰਾਧ ਆ?
ਨਹੀਂ, ਇਹ ਤਾਂ ਭਰਾ ਜੀ ਜਿੱਦੇ ਦੀ ਇਹ ਅਸਲ ਦੇ ਵਿੱਚ।
ਬੋਲਣਾ ਤਾਂ ਸਾਡਾ ਯਾਰ ਡੈਮੋਕ੍ਰੈਟਿਕ ਰਾਈਟ ਹੈ ਯਾਰ, ਉਹ ਤਾਂ ਸੰਵਿਧਾਨ ਵੀ ਦਿੰਦਾ ਹੈ, ਆਗਿਆ ਦਿੰਦਾ।
ਜੀ।
ਸਾਲਾ ਤੁਸੀਂ ਕਿਹੜੇ ਚੱਕਰ 'ਚ ਪਏ ਖੜੇ ਹੋ ਯਾਰ, ਕਮਾਲ। ਉਹ ਚੀਕਾਂ ਮਾਰੀ ਜਾਂਦੇ ਆ ਉੱਤੇ, ਲੋਕਤੰਤਰ ਮਾਰਤਾ ਜੀ, ਤੁਸੀਂ ਤਾਂ ਦੱਬ ਹੀ ਦਿੱਤਾ ਪੰਜਾਬ 'ਚ, ਇੱਥੋਂ ਤੱਕ ਉਤਰੇ ਆਏ ਹੋ। ਇਹ ਆਪ ਤਾਂ ਮਾਰਦਾ ਚੀਕਾਂ, ਸਾਡੇ ਕੇਜਰੀਵਾਲ ਨੂੰ ਚੱਕਣ ਨੂੰ ਫਿਰਦੇ ਆ, ਸਾਡੇ ਫਲਾਨੇ ਚੱਕ ਕੇ ਸਿੱਟ ਤੇ, ਸਾਡੇ ਢਿਮਕੇ ਚੱਕ ਕੇ ਸਿੱਟ ਤੇ।
ਹਾਂਜੀ ਜੀ।
ਇੱਥੇ ਤੁਸੀਂ ਤਾਂ ਜਮੇ ਹੀ ਦੱਬਤਾ, ਕਬਰ ਪੱਟ ਕੇ ਉੱਤੇ ਮਿੱਟੀ ਮੋੜਤੀ ਲੋਕਤੰਤਰ ਦੇ, ਜਿਸ ਤਰੀਕੇ ਨਾਲ ਇੱਥੋਂ ਤੱਕ ਉਤਰੇ ਯਾਰ ਇਹ
ਉਸ ਕੇਜਰੀਵਾਲ ਤਾਂ ਦੂਰ ਦੀ ਗੱਲ ਰਹਿ ਗਈ, ਸਾਡਾ ਪੰਜਾਬ ਦਾ ਜਨਰਲ ਡਾਇਰ ਹੀ ਲੋਟ ਨਹੀਂ ਆਈ ਜਾਂਦਾ। ਮੈਂ ਤੇ ਇਹ ਤੋਂ ਬੜਾ ਤੰਗ ਹੋਇਆ ਮੈਂ ਭਗਵੰਤ ਮਾਨ ਤੋਂ। ਇਹ ਤਾਂ ਕਦੇ ਕਿਸੇ ਦੇ ਪਰਚੇ ਲਿਆ, ਹੁਣ ਭਾਨੇ ਦੀਆਂ ਭੈਣਾਂ ਵੀ ਨਹੀਂ ਛੱਡੀਆਂ।
ਲੋਕ। ਲੋਕ ਛੋਟੇ ਵੀਰ ਮੇਰੀ ਗੱਲ ਸੁਣ, ਇਹ ਖੁਦ ਕਹਿੰਦਾ ਰਿਹਾ ਭਗਵੰਤ ਕਿ ਲੋਕ ਬਹੁਤ ਵੱਡੀ ਤਾਕਤ ਆ, ਠੀਕ ਆ ਨਾ।
ਜੀ
ਤੈਨੂੰ ਮੈਂ ਇੱਕ ਤਾਜ਼ਾ ਉਦਾਹਰਨ ਦਿੰਦਾ, ਸੁਣ ਲੈ ਗੱਲ।
ਜੀ
ਲੋਕ ਕੀ ਤਾਕਤ ਹੁੰਦੇ, ਜਿੱਥੇ ਸੱਚ ਆ ਨਾ ਤੇ ਲੋਕ ਨਾਲ ਖੜ ਜਾਣ।
ਜੀ
ਇਮਰਾਨ ਖਾਨ ਪਾਕਿਸਤਾਨ ਦਾ ਜਿਹੜਾ ਪ੍ਰਧਾਨ ਮੰਤਰੀ ਸੀ, ਉਹਨੂੰ ਦੋ ਤਿੰਨ ਕੇਸਾਂ ਦੇ ਵਿੱਚ ਚੌਦਾਂ ਚੌਦਾਂ ਸਾਲ ਕੈਦ ਸੁਣਾਤੀ, ਉਹਨੂੰ ਚੱਕ ਕੇ ਤੁੰਨਤਾ ਉਹ
ਜੀ।
ਚੌਦਾਂ ਚੌਦਾਂ ਸਾਲ ਕੈਦ ਸੁਣਾਤੀ, ਸਾਰਾ ਉਹਦਾ ਟੱਬਰ ਫੜ ਲਿਆ। ਉਹਦੀ ਇੱਕ ਪਾਰਟੀ ਦਾ ਚੋਣ ਨਿਸ਼ਾਨ ਹੁੰਦਾ ਸੀਗਾ ਕ੍ਰਿਕਟ ਦੀ ਖੇਡਣ ਵਾਲਾ ਬੈਟ ਬੱਲਾ ਜਾਂਦਾ ਨਾ, ਬੈਟ ਜਾ,
ਹਾਂਜੀ ਹਾਂਜੀ।
ਉਹ ਵੀ ਖੋਹ ਲਿਆ।
ਜੀ।
ਵੋਟਾਂ ਪਈਆਂ, ਵੋਟਾਂ ਦੇ ਵਿੱਚ ਨੈੱਟ ਬੰਦ ਕਰਤੇ, ਬੂਥਾਂ ਤੇ ਕਬਜ਼ੇ, ਪੂਰੀ ਲੜਾਈ ਝਗੜਾ, ਫੁੱਲ ਜ਼ੋਰ ਲਾ ਲਿਆ ਉੱਥੇ। ਨਵਾਜ਼ ਸ਼ਰੀਫ ਦੀ ਪਾਰਟੀ ਇੱਕ ਤਾਂ, ਇੱਕ ਹੋਰ, ਦੋਨੇ ਪਾਰਟੀਆਂ ਉਹ ਜਰਦਾਰੀ ਵਾਲੀਆਂ ਰਲੀਆਂ ਹੋਈਆਂ ਸੀਗੀਆਂ, ਦੋਨੇ ਪਾਰਟੀਆਂ ਇਕੱਠੀਆਂ ਸੀ, ਇਮਰਾਨ ਖਾਨ ਇਕੱਲਾ ਲੜ।
ਜੀ,
ਇੱਥੋਂ ਤੱਕ ਧੱਕਾ ਹੋਇਆ, ਚੌਦਾਂ ਚੌਦਾਂ ਸਾਲ ਦੀ ਬੰਦੇ ਨੂੰ ਕੈਦ ਆ, ਜੇਲ੍ਹ 'ਚ ਤੁੰਨਿਆ ਹੋਇਆ, ਸੈੱਲ 'ਚ ਬੰਦ ਕੀਤਾ ਹੋਇਆ, ਨੈੱਟ ਬੰਦ ਕਰ, ਬੰਦੇ ਉਹਨਾਂ ਦੇ ਧਮਕਾ ਫੜ ਫੜ ਕੇ ਜੇਲ੍ਹਾਂ ਸਿੱਟ ਤੇ, ਥਾਣਾ ਸਿੱਟ ਤੇ, ਕੁੱਟਮਾਰ ਕਰਤੀ, ਬੂਥਾਂ ਤੇ ਕਬਜ਼ੇ ਕਰ ਲਏ।
ਬੱਲੇ।
ਫੇਰ ਵੀ ਲੋਕਾਂ ਨੇ ਐਡਾ ਵੱਡਾ ਫਤਵਾ ਦਿੱਤਾ ਇਮਰਾਨ ਖਾਨ ਨੂੰ, ਸਭ ਤੋਂ ਵੱਧ ਸੀਟਾਂ ਆਈਆਂ ਉੱਥੇ। ਇਹ ਹੁੰਦੀ ਹੈ ਲੋਕ ਤਾਕਤ,
ਬਿਲਕੁਲ ਜੀ, ਬਿਲਕੁਲ।
ਜਿੱਥੇ ਲੋਕ ਖੜਦੇ, ਲੋਕ ਖੜਦੇ ਆ ਸੱਚ ਨਾਲ,
ਬਿਲਕੁਲ ਜੀ, ਜਿਵੇਂ ਖੜੇ ਅੱਜ ਆਪਣੇ ਨਾਲ ਜੀ।
ਤੇ ਸੱਚ ਨਾਲ ਖੜਾ ਰਹਿ, ਕੁਝ ਨਹੀਂ ਹੁੰਦਾ, ਸੱਚ ਨਾਲ ਖੜ, ਕੋਈ ਗੱਲ ਨਹੀਂ ਯਾਰ। ਸੱਚ ਨੂੰ ਇੱਥੇ ਮੈਨੂੰ ਦੱਸਦਾ, ਸੱਚ ਨੂੰ ਇੱਥੇ ਫਾਂਸੀਆਂ ਤੇ ਕਾਲ ਕੁਰਸੀਆਂ ਮਿਲਦੀਆਂ ਹੀ ਨੇ, ਪਰ ਝੂਠ ਬਾਹਲਾ ਸਾਰਾ ਚਿਰ ਚੱਲਦਾ ਨਹੀਂ ਹੁੰਦਾ।
ਉਹ ਤਾਂ ਮਿਲ ਹੀ ਹੈ ਜੀ, ਪਰ ਹਾਂਜੀ
ਜਿਹੜਾ ਇਹਨੇ ਇਹਨੇ ਕੰਮ ਸ਼ੁਰੂ ਕਰ ਲਿਆ ਨਾ, ਇਹ ਇਹ ਭਗਵੰਤ ਨੇ ਜਾਂ ਸਰਕਾਰ ਨੇ ਸ਼ੁਰੂ ਕਰ ਲਿਆ, ਆਹ ਵੀ ਦੱਬ ਦਿਓ, ਉਹ ਵੀ ਦੱਬ ਦਿਓ, ਤੇ ਬੜਾ ਵੱਡਾ ਭੁਲੇਖਾ ਪਾਈ ਬੈਠੇ ਆ।
ਜੀ ਜੀ ਜੀ,
ਕਿੰਨੇ ਕੁ ਨੂੰ ਦੱਬ ਦੇਣਗੇ ਇਹ?
ਬਿਲਕੁਲ ਜੀ।
ਡਟ ਕੇ ਸ਼ਬਦਾਵਲੀ ਠੀਕ ਰੱਖਣੀ ਆ ਤੇ ਧੀਆਂ ਭੈਣਾਂ ਨੂੰ ਆਪਾਂ ਕਿਸੇ ਨੂੰ ਗਲਤ ਨਹੀਂ ਬੋਲਣਾ। ਕਿਸੇ ਦੀ ਧੀ ਆ ਉਹ ਆਪਣੀ ਹੈ।
ਨਹੀਂ ਨਹੀਂ, ਆਪਾਂ ਤਾਂ ਅੱਗੇ ਵੀ ਆ, ਬਿਲਕੁਲ ਜੀ, ਬਿਲਕੁਲ। ਆਪਾਂ ਤਾਂ ਅੱਗੇ
ਸਿੱਖ ਦਾ ਇੱਕ ਸਿਧਾਂਤ ਰਿਹਾ, ਸਾਡੇ ਤਾਂ ਗੁਰੂਆਂ ਦੇ ਫਲਸਫੇ ਰਹੇ ਨੇ ਹਨਾ, ਵੀ ਅਸੀਂ ਤਾਂ ਕਿਸੇ ਦੀ ਵੀ ਧੀ ਭੈਣ ਨੂੰ ਆਪਣੀ ਧੀ ਭੈਣ ਸਮਝ ਕੇ ਉਹਦੀ ਵੀ ਇੱਜ਼ਤ ਦੀ ਰਖਵਾਲੀ ਕੀਤੀ ਆ।
ਜੀ ਜੀ ਜੀ, ਬਿਲਕੁਲ ਬਾਈ ਜੀ, ਕੋਈ
ਕਿਸੇ ਨੂੰ ਗਲਤ ਬੋਲਣ ਦੀ ਲੋੜ ਨਹੀਂ, ਕੋਈ ਗੱਲ ਨਹੀਂ। ਬਥੇਰੇ ਇੱਥੇ ਫੇਸਬੁੱਕਾਂ ਤੇ ਬੈਠ ਕੇ ਜਾਲੀ ਐਫ ਆਈਡੀਆਂ ਬਣਾ ਕੇ ਗਾਲਾਂ ਕੱਢਦੇ ਆ, ਪਰ ਉਹਦੀ ਪਰਵਾਹ ਨਹੀਂ ਕਰਨੀ, ਗਲਤ ਸ਼ਬਦਾਵਲੀ ਬੋਲਣੀ ਨਹੀਂ, ਸਾਰਥ ਤਰੀਕੇ ਨਾਲ ਡਟ ਕੇ ਆਲੋਚਨਾ ਕਰ ਜਿਹੜੀਆਂ ਨੀਤੀਆਂ ਮਾਰੂਗਾ ਇਹਨਾਂ ਦੀਆਂ ਪੰਜਾਬ ਦੀ।
ਜੀ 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 ਇੱਥੇ ਲਾਉਣਾ
ਦਬਣਾ ਨਹੀਂ, ਝੁਕਣਾ ਨਹੀਂ, ਹਰ ਪੱਖ ਤੋਂ ਤੇਰੇ ਨਾਲ ਖੜਾ।
ਜੀ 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 ਬਾਈ ਜੀ, ਬਹੁਤ ਧੰਨਵਾਦ ਜੀ।
ਦੁਬਾਰੇ ਫੋਨ ਆਇਆ ਤਾਂ ਐਂ ਕਰੀ ਸਿੱਧਾ ਨਾਲ ਮੈਨੂੰ ਕਹਿ ਜੀ ਇੱਕ ਮਿੰਟ ਖੜੋ, ਲਾਈਨ ਤੇ ਲੈ ਲਈ, ਮੈਂ ਕਰ ਲੂੰ ਗੱਲ।
ਜੀ, ਬਸ ਕੋਈ ਗੱਲ ਨਹੀਂ ਬਾਈ ਜੀ, ਆਹ ਨੰਬਰ ਮੈਂ ਤੁਹਾਡਾ ਸੇਵ ਕਰ ਲੱਗਿਆ ਵੀਰੇ
ਨੰਬਰ ਮੇਰਾ ਕਰ ਲਾ, ਜਾਂਦਾ ਰਹਿ, ਡਟਿਆ ਰਹਿ ਡਟਿਆ।
ਜੀ। ਕੋਈ ਕੋਈ ਗੱਲ ਨਹੀਂ ਵੱਡੇ ਬਾਈ ਜੀ, ਬਹੁਤ ਧੰਨਵਾਦ। ਓਕੇ।